ਇਹ ਵੀਡੀਓ ਆਪਦੇ ਬੱਚਿਆਂ ਨਾਲ ਜ਼ਰੂਰ ਸ਼ੇਅਰ ਕਰਿਆ ਜੀ। ਅੱਜ ਮੈਂ ਤੁਹਾਨੂੰ ਉਹ ਤਿੰਨ ਬੱਚਿਆਂ ਨਾਲ ਮਿਲਾਵਾਂਗਾ ਜਿਨ੍ਹਾਂ ਨੇ ਆਪਦੇ ਪਿਓ ਨਾਲ ਰਲ ਕੇ 35 ਪਸ਼ੂ ਕਰ ਲਏ। ਆਹ ਜਿਹੜੀ ਕੋਠੀ ਪਈ ਆ ਨਾ, ਇਹ ਉਹਨਾਂ ਪਸ਼ੂਆਂ ਦੇ ਸਿਰ ਤੇ ਪਈ ਆ। ਜਿਹੜੇ ਕਹਿੰਦੇ ਆ ਨਾ ਪਸ਼ੂਆਂ ਦੇ ਵਿੱਚ ਕਮਾਈ ਨਹੀਂ, ਐਸ ਬੰਦੇ ਨੇ ਸਿੱਧ ਕਰਤਾ। ਆ 25 ਲੱਖ ਦੀ ਕੋਠੀ ਪਸ਼ੂਆਂ ਦੇ ਸਿਰ ਤੇ ਪਾਈ ਆ। ਅੱਗੇ ਖੁੱਲਾ ਹਾਲ ਪਸ਼ੂਆਂ ਵਾਸਤੇ, ਜਿਹਦੇ ਵਿੱਚ 35 ਨਗ ਮੱਝਾਂ ਦੇ ਖੜੇ ਨੇ। ਤੇ ਉਹ ਨਗ ਪਤਾ ਕਿਹਦੇ ਸਿਰ ਤੇ ਬਣਾਏ ਨੇ? ਉਹਨੇ ਆਪਦੇ ਬੱਚਿਆਂ ਦੇ ਸਿਰ ਤੇ ਬਣਾਏ ਨੇ। ਬੱਚਿਆਂ ਦੀ ਉਮਰ ਪਤਾ ਕਿੰਨੀ ਆ? 13 ਸਾਲ ਤੋਂ ਸਾਰੇ ਛੋਟੇ ਨੇ। ਤਿੰਨ ਬੱਚੇ ਨੇ, ਦੋ ਕੁੜੀਆਂ ਇੱਕ ਮੁੰਡਾ। ਬਾਈ ਜੀ, ਬੱਚਿਆਂ ਨੇ ਆਪਦੀ ਮਿਹਨਤ ਨਾਲ, ਤੁਸੀਂ ਹੈਰਾਨ ਰਹਿ ਜਾਓਗੇ, ਤੁਸੀਂ ਆਖਣਾ ਵੀ ਇਹ ਤਾਂ ਪੜ੍ਹਨ ਲਿਖਣ ਦੀ ਉਮਰ ਦੇ ਵਿੱਚ ਕੰਮ ਕਿਵੇਂ ਲੱਗ ਗਏ ਨੇ। ਬਾਈ ਜੀ, ਪੜ੍ਹਦੇ ਵੀ ਆ, ਸਾਰਿਆਂ ਨਾਲੋਂ ਵੱਧ ਹੁਸ਼ਿਆਰ ਪਿੰਡ ਮਨਵੀ ਦੇ ਵਿੱਚ ਅਵਤਾਰ ਸਿੰਘ ਦੇ ਬੱਚੇ, ਤੇ ਸਭ ਤੋਂ ਵੱਧ ਕੰਮ ਕਰਦੇ, ਪਸ਼ੂ ਸੰਭਾਲਦੇ। ਤੁਹਾਨੂੰ ਵਿਖਾਉਣਾ, ਨਿੱਕੇ ਨਿੱਕੇ ਬੱਚਿਆਂ ਨੂੰ ਫਿਕਰ ਆ ਵੀ ਕੀ ਪਾਉਣਾ, ਤੇ 35 ਪਸ਼ੂ ਸੰਭਾਲਦੇ ਨੇ ਤਿੰਨ ਬੱਚੇ। ਆਜੋ ਤੁਹਾਨੂੰ ਜਰਨੀ ਸ਼ੇਅਰ ਕਰਾਉਣੇ ਆ। ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ, ਆਪਦੇ ਬੱਚਿਆਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਆ ਜੀ। ਤਾਂ ਮਿੱਤਰੋ ਇਹ ਆਓ ਘਰ, ਪਹਿਲਾਂ ਤਾਂ ਘਰ ਵੇਖੋ, ਸਾਹਮਣੇ ਪੰਜਾਬ ਪਹਿਲਾਂ ਛਾਪਿਆ ਹੈ, ਪੰਜਾਬ ਨਾਲ ਪਿਆਰ ਆ ਇਸ ਬੰਦੇ ਨੂੰ। ਤੇ ਵੇਖੋ ਤੁਸੀਂ ਕਿੱਡਾ ਸੋਹਣਾ ਦਰਵਾਜ਼ਾ, ਸਰਦਾਰ ਬਲਵੀਰ ਸਿੰਘ, ਸਰਦਾਰਨੀ ਦਲਜੀਤ ਕੌਰ, ਆਪਦੇ ਮਾਂ ਪਿਓ ਦਾ ਨਾਂ ਲਿਖਿਆ ਉੱਪਰ। ਆ ਵੇਖੋ ਜੀ, ਆਪਦੇ ਮਾਤਾ ਪਿਤਾ ਜੀ ਦਾ ਨਾਂ ਲਿਖਿਆ। ਸੰਨ 29/5/2025 ਚ ਬਣਾਇਆ ਸੀ। ਇੰਨਾ ਆਪਦੇ ਮਾਂ ਪਿਓ ਨਾਲ ਪਿਆਰ ਕਰਦਾ ਬੰਦਾ, ਅਵਤਾਰ ਸਿੰਘ ਬੰਦੇ ਦਾ ਨਾਂ। ਤੇ ਤੁਹਾਨੂੰ ਅੱਜ ਵਿਖਾਉਣੇ ਆ ਵੀ ਕਿਵੇਂ ਬੰਦਾ ਬੱਚਿਆਂ ਦੇ ਸਿਰ ਤੇ ਕਾਮਯਾਬ ਹੋਇਆ। ਠੀਕ ਹੈ ਜੀ। ਆਹ ਰੱਖਿਆ ਜੀ ਦੁੱਧ ਵਾਸਤੇ, ਇੱਥੇ ਆਣ ਕੇ ਬੱਚੇ ਆਪੇ ਦੁੱਧ ਪਾ ਦਿੰਦੇ ਵਿੱਚ। ਆਹ ਮਸ਼ੀਨ ਵੀ ਰੱਖੀ ਹੈ, ਕਿਤੇ ਐਮਰਜੈਂਸੀ ਚੋਣੀਆਂ ਪੈਂਦੀਆਂ ਤਾਂ ਮਸ਼ੀਨ ਦੀ ਵੀ ਵਰਤੋਂ ਕਹਿੰਦੇ ਜ਼ਿਆਦਾਤਰ ਇਹ ਗਾਵਾਂ ਤੇ ਯੂਜ਼ ਕੀਤੀ ਜਾਂਦੀ ਹੈ। ਇੱਧਰ ਵੇਖੋ ਤਾਂ ਮਿੱਤਰੋ, ਡੇਲੀ ਦੋ ਗੱਟੇ ਫੀਡ ਦੇ ਉਹ ਬੱਚਾ ਅਰਮਾਨ ਛੋਟਾ ਜਿਹਾ, ਉਹਨੂੰ ਕੈਲਕੂਲੇਟ ਕਰਕੇ ਸਾਰੇ ਪਸ਼ੂਆਂ ਨੂੰ ਪਾ ਦਿੰਦਾ। ਇੱਧਰ ਕੂਲਰ ਲੱਗਿਆ ਆ ਰਿਹਾ ਜੀ, ਫਾਰਮ ਆ ਰਹੀਆਂ ਪਸ਼ੂ ਇਹਨਾਂ ਦੇ, ਲਗਭਗ 18-19 ਪਸ਼ੂ ਜਿਹੜੇ ਕਿ ਮਿਲਦੇ ਆ, ਬਾਕੀ ਯਾਨੀ ਕਿ ਨਗ ਨੇ ਵਿੱਚ। ਇੱਧਰ ਖੁਰਲੀਆਂ ਨੇ, ਇੱਧਰ ਬੱਚੇ ਚੋ ਰਹੇ ਨੇ ਤੇ ਸਾਹਮਣੇ ਤੂੜੀ ਵਾਲਾ ਕੋਠਾ, ਉਹ ਦੇਖੋ ਜੀ, ਆਹ ਤੂੜੀ ਇੱਥੇ ਆ। ਤੇ ਬਾਕੀ ਇੱਧਰ ਆ ਦੇਖੋ ਤੁਸੀਂ, ਆਹ ਸਾਰੇ ਯਾਨੀ ਕਿ ਪਸ਼ੂ ਆ। ਇੱਧਰ ਗਾਵਾਂ ਰੱਖੀਆਂ ਹੋਈਆਂ ਨੇ ਤੇ ਇੱਧਰ ਜਿਹੜਾ ਨਿੱਕੜ ਸੁੱਕੜ ਕੱਟਾ ਵਾਛਾ ਆ ਗਿਆ, ਉਹ ਆ ਗਿਆ ਜੀ। ਲਗਭਗ ਇੱਕ ਛੋਟੇ ਜਿਹੇ, ਲਗਭਗ ਇਹ ਹੋਊਗੀ 2-3 ਕਨਾਲਾਂ ਜਗ੍ਹਾ ਹੋਊਗੀ ਆਈਡੀਆ?
ਹਾਂਜੀ, ਹੈਗੀ।
3 ਕਨਾਲਾਂ, 3 ਕਨਾਲਾਂ 'ਚ ਬਹੁਤ ਹੀ ਸੋਹਣਾ ਬੰਦੇ ਨੇ ਵਪਾਰ ਸ਼ੁਰੂ ਕੀਤਾ, ਕੰਮ ਸ਼ੁਰੂ ਕੀਤਾ ਤੇ ਉਸ ਤੋਂ ਬਾਅਦ 25-30 ਲੱਖ ਦੀ ਕੋਠੀ ਪਾਈ ਆ ਤੇ ਆ ਤਿੰਨਾਂ ਬੱਚਿਆਂ ਨੂੰ ਚੰਗੇ ਸਕੂਲਾਂ 'ਚ ਪੜ੍ਹਾ ਰਿਹਾ, ਬਹੁਤ ਹੀ ਵਧੀਆ ਅਕਲ ਦੇ ਰਿਹਾ। ਯਾਨੀ ਕਿ ਬੱਚਿਆਂ ਨੂੰ ਵੇਖ ਲਾ ਖੇਡ ਖੂਡ। ਪੁੱਤ, ਤੈਨੂੰ ਖੇਡਣ ਦਾ ਜੀ ਨਹੀਂ ਕਰਦਾ ਖੇਡਣ ਦਾ?
ਮੈਨੂੰ ਕੰਮ ਕਰਨ ਦਾ ਜੀ ਕਰਦਾ। ਕਈ ਵਾਰ ਖੇਡ ਹੀ ਲੈਂਦੇ ਜਦੋਂ ਵਿਹਲੇ ਹੁੰਦੇ ਆ।
ਵਿਹਲੇ ਹੁੰਦੇ ਖੇਡ ਵੀ ਲੈਂਦੇ ਨੇ ਆ?
ਹਾਂਜੀ।
ਅੱਛਾ।
ਆਪਸ ਵਿੱਚ ਹੀ ਖੇਡੀ ਜਾਂਦੇ ਨੇ ਇਹਨਾਂ ਦਾ ਪਸ਼ੂ।
ਇੱਥੇ ਹੀ ਖੇਡੀ ਜਾਂਦੇ ਮੱਝਾਂ ਨਾਲ ਹੀ, ਪਸ਼ੂਆਂ ਨਾਲ ਹੀ।
ਇਹਨਾਂ ਦੇ ਕੱਟਰੂ ਅੱਡੋ ਅੱਡੀ ਸਾਂਭੇ ਹੋਏ ਨੇ ਵੀ ਆਹ ਮੇਰੀ ਕੱਟੀ ਆ, ਮੇਰਾ ਕੱਟਾ।
ਜਦੋਂ ਕਿਤੇ ਜਿਹੜੀ ਮੱਝ ਦਾ ਦੁੱਧ ਬਾਹਲਾ ਹੁੰਦਾ, ਫਿਰ ਐਂ ਦੋਵੇਂ ਇੱਕ ਪਾਸੇ ਐਂ ਚੋ ਲੈਂਦੇ। ਕੋ ਮੱਝਾਂ ਨਾਲ ਮੋਹ ਬਹੁਤ ਆ, ਮੱਝਾਂ ਇਹਨਾਂ ਨੂੰ ਕੁਝ ਵੀ ਨਹੀਂ ਕਹਿੰਦੀਆਂ, ਹਨਾ? ਮੈਂ ਇਹ ਜਿਵੇਂ ਮਰਜ਼ੀ ਥੱਲੇ ਤੁਰੇ ਫਿਰ, ਮੈਂ ਦੇਖਿਆ ਮੱਝਾਂ ਨੇ ਕਦੇ ਵੀ ਐਂ ਵੀ ਐਡੀਆਂ ਸੀਲ ਮੱਝਾਂ ਮੈਂ ਦੇਖੀਆਂ ਪਹਿਲੀ ਵਾਰੀ, ਕਿਸੇ ਨੇ ਲੱਤ ਨਹੀਂ ਮਾਰੀ। ਜਿੰਨੇ ਵੀ ਪਸ਼ੂ ਚੋਏ ਆ, ਨਾ ਕਿਸੇ ਨੂੰ ਬੰਨਿਆ, ਨਾ ਕੀਤਾ, ਨਾ ਕੋਈ ਟੀਕਾ ਲਾਇਆ, ਨਾ ਕੁਛ। ਹੈਂ, ਟੀਕਾ ਟੂਕਾ ਤਾਂ ਨਹੀਂ ਲਾਉਂਦੇ ਤੁਸੀਂ ਜਿਵੇਂ?
ਕੰਮ ਹੀ ਬੰਦ ਆ ਟੀਕੇ ਵਾਲਾ, ਕਿਸੇ ਨੂੰ ਟੀਕਾ ਨਹੀਂ ਲਾਇਆ ਵੇਖ ਲਾ ਇਹਨਾਂ ਨੇ, ਤੇ ਐਨ ਸਾਰੇ ਪਸ਼ੂ ਮਿਲਦੇ ਆ, ਕਿਉਂਕਿ ਬਈ ਜੀ ਸੇਵਾ ਬੱਚੇ ਕਰਦੇ, ਰੱਬ ਦੇ ਬੰਦੇ ਨੇ। ਆਹ ਦੇਖੋ ਤੁਸੀਂ ਹੁਣ ਬੱਚੀਆਂ ਨੇ, ਉਹ ਵੇਖੋ ਜੀ, ਉਹ ਗਈਆਂ ਚਲੀਆਂ ਦੁੱਧ ਪਾਉਣ ਉੱਥੇ ਪਾ ਕੇ, ਐ ਸਪੈਸ਼ਲ ਉੱਥੇ ਤੋਲਦੇ ਵੀ ਆ ਆਪ ਹੀ। ਅੱਛਾ, ਉਹ ਵਿਹਲਾ ਕਰ ਆਏ ਪੁੱਤ ਹੈ?
ਹਾਂਜੀ।
ਕੀ ਨਾਮ ਸੀ ਤੇਰਾ ਪੁੱਤ?
ਰਵਲੀਨ ਕੌਰ।
ਰਵਲੀਨ ਕੌਰ। ਡੇਲੀ ਕਿੰਨੇ ਪਸ਼ੂ ਚੋਣੀ ਆ?
ਮੈਂ 8 ਜਣੀਆਂ।
8 ਚੋਣੀ ਆ। ਤੇ ਕਿੰਨਾ ਦੁੱਧ ਦੇ ਦਿੰਦੀਆਂ 8 ਪਸ਼ੂ? 100 ਕਿਲੋ ਦੇ ਦਿੰਦੀਆਂ? ਨਹੀਂ, ਮੈਨੂੰ ਇਹ ਦੱਸ ਪੁੱਤ, ਥੱਕ ਨਹੀਂ ਜਾਂਦੀ? ਤੇਰੇ ਹੱਥ ਪੈਰ ਨਹੀਂ ਦੁਖਦੇ ਜਦੋਂ ਐ ਹੈ? ਕਿੰਨੇ ਚਿਰ ਹੋ ਗਿਆ ਤੈਨੂੰ ਚੋਂਦੇ ਨੂੰ?
ਮੈਨੂੰ ਚਾਚੇ ਮੰਮਾ ਬਿਮਾਰ ਸੀਗੇ।
ਅੱਛਾ, 5-6 ਸਾਲ ਹੋ ਗਏ ਚੋਂਦੇ ਨੂੰ। ਉਹ ਤੁਹਾਡਾ ਭਲਾ ਹੀ ਸੀ ਹੈ। ਚਲੋ ਵੈਰੀ ਗੁੱਡ। ਆ ਬੇਟਾ ਤੇਰੇ ਕੀ ਨਾਂ ਕੀ ਤੇਰਾ ਪੁੱਤ?
ਸਰਬਜੀਤ ਕੌਰ।
ਅੱਛਾ, ਕਿੰਨੇ ਪਸ਼ੂ ਚੋਣੇ ਅੱਜ?
3।
3 ਚੋਣੇ ਆ? ਵੈਰੀ ਗੁੱਡ।
ਇਹ 2 ਤੋਂ 3 ਹੀ ਚੋਂਦੀ ਆ,
ਅੱਛਾ, ਤੁਸੀਂ 3 ਚੋਣੇ ਆ ਛੋਟੇ ਜੇ ਹੈ, ਉਹ ਭੈਣ 8 ਚੋਊਗੀ ਹੈ, ਤੇ ਉਹ ਕਿੰਨਾ ਚੋਬਰ ਚੋਊਗਾ? ਆ ਜਾ ਵੀ
ਬਾਕੀ ਉਹ ਚੋਂਦਾ ਜੀ ਸਾਰੇ।
ਆ ਵੇ ਆ ਗਿਆ। ਲੈ ਵੇਖੋ ਤੁਸੀਂ। ਹਾਂ ਪੁੱਤਰ, ਕੀ ਹਾਲ ਆ?
ਠੀਕ ਹੈ।
ਅਰਮਾਨ ਸਿੰਘ, ਕਿੰਨੇ ਪਸ਼ੂ ਚੋਣੇਗਾ?
ਮੈਂ 12 13।
ਤੁਹਾਡਾ ਭਲਾ ਜੇ ਸੀ, ਇਹ ਤਾਂ ਬਈ ਜ਼ਿਆਦਾ ਕੰਮ ਕਰਦਾ ਫਿਰ ਇਹਨਾਂ ਸਾਰਿਆਂ ਨਾਲੋਂ ਹੈ।
ਸਾਰਿਆਂ ਨੂੰ ਜ਼ਿਆਦਾ ਕਰਦਾ ਜਿਹੜੇ ਅੜਬ
12 13। ਕਿੰਨਾ ਦੁੱਧ ਹੋ ਜਾਂਦਾ? ਇੱਕ ਮਿੰਟ, ਕਿੰਨਾ ਦੁੱਧ ਹੋ ਜਾਂਦਾ
ਸਾਰਾ ਜੀ 14 ਕੁਇੰਟਲ ਹੋ ਜਾਂਦੇ।
ਅੱਛਾ ਠੀਕ ਆ। ਨਹੀਂ ਤੇ ਆ ਦਾਣਾ ਦੂਣਾ ਤੂੰ ਆਪ ਹੀ ਪਾਉਣਾ ਨਾ?
ਹਾਂਜੀ।
ਤੂੜੀ ਟੱਪਾ ਆਪ ਹੀ ਆ, ਸੰਨੀ ਆਪ ਰਲਾ ਲੈਣਾ ਜਿਹੜੀ ਸੰਨੀ ਰਲਾਈ ਆ? ਉਰੇ ਆ ਭੱਜ ਕੇ, ਆ ਜਿਹੜੀ ਸੰਨੀ ਆਪੇ ਪਾ ਲੈਣਾ ਤੂੰ ਹੈ। ਠੀਕ, ਲੈ ਵੀ ਮਿੱਤਰਾ ਜਾ ਚੋ ਫਿਰ ਪੁੱਤ ਜਾ ਕੇ, ਫੇਰ ਕਰਾਂਗੇ ਗੱਲ ਬਾਹ ਕੇ ਤੁਹਾਡੇ ਨਾਲ।
ਇਹਨੂੰ ਚੋ ਲੈਂਦੇ ਦੋਵੇਂ ਜਾਣੇ ਲੱਗ ਕੇ ਪਹਿਲਾਂ।
ਉਹ ਸ਼ਰਮ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨਹੀਂ ਵੇਖੋ ਤੁਸੀਂ। ਤੁਸੀਂ ਕਹਿ ਦਿੰਦੇ ਪਸ਼ੂਆਂ 'ਚ ਬਚਦਾ ਕੁਛ ਨਹੀਂ, ਆ ਬੱਚਿਆਂ ਨਹੀਂ ਵੇਖ ਲਓ ਯਾਰ, ਪਸ਼ੂ ਰੱਖੋਗੇ। ਇਹ ਬੰਦਾ ਨਾ ਮੈਂ ਕਹਿੰਦਾ ਵੀ ਅੱਜ ਕਿੰਨਾ ਡੁਪਲੀਕੇਟ ਦੁੱਧ ਆ ਬਾਈ ਤੁਹਾਡੇ, ਸੱਚੀ ਦੱਸੀ।
ਬਹੁਤ ਜ਼ਿਆਦੇ ਆ ਜੀ, ਬਹੁਤ ਜ਼ਿਆਦੇ।
ਹੈ? ਤੇ ਇਹ ਬੰਦਾ ਕਿਤੇ ਨਾ ਕਿਤੇ ਯੋਗਦਾਨ ਪਾਉਂਦਾ, ਤੁਹਾਨੂੰ ਅਸਲੀ ਦੁੱਧ ਖਵਾਉਂਦਾ ਪਿਆਉਂਦਾ ਅਵਤਾਰ ਸਿੰਘ ਹੈ, ਇਹਦਾ ਬਹੁਤ ਤਗੜਾ ਯੋਗਦਾਨ ਹੈ ਇਸ ਦੇ ਵਿੱਚ। ਤੇ ਆ ਤੁਸੀਂ ਬੱਚਿਆਂ ਨਹੀਂ ਵੇਖੋ, ਇਹ ਵੇਖੋ ਤੁਸੀਂ ਨਿੱਕੇ ਨਿੱਕੇ ਬੱਚੇ ਆ, ਕੀ ਉਮਰ ਆ ਯਾਰ। ਉਹਨਾਂ ਨੂੰ ਫਿਕਰ ਪੈ ਗਿਆ ਜਦੋਂ ਉਹਨਾਂ ਦੀ ਮਾਂ ਬਿਮਾਰ ਸੀ, PGI 'ਚ ਦਾਖਲ ਸੀ ਹੈ। ਅਵਤਾਰ ਸਿੰਘ 4 ਮਹੀਨੇ ਉੱਥੇ ਰਿਹਾ ਤੇ ਉਹਨਾਂ ਦੇ ਦਿਮਾਗ 'ਚ ਆ ਗਈ ਵੀ ਸਾਡਾ ਤਾਂ ਖਰਚਾ ਹੀ ਪਸ਼ੂਆਂ ਤੇ ਚੱਲਦਾ, ਤੇ ਉਹਨਾਂ ਨੇ ਬਾਂਗਡੋਰ ਸੰਭਾਲ ਲਈ। ਉਹ ਵੇਖੋ ਤੁਸੀਂ, ਉਹ ਵੇਖੋ ਚੱਕੀ ਜਾਂਦਾ ਵਿਚਾਰਾ, ਨਿੱਕਾ ਜਿਹਾ ਜਵਾਕ ਚੱਕੀ ਜਾਂਦਾ, ਵੇਖੋ ਉਹਨੂੰ ਪਤਾ ਵੀ ਕਿੱਥੋਂ ਗੋਹਾ ਚੱਕਣਾ, ਕੀ ਕਰਨਾ। ਦੇਖੋ ਤੁਸੀਂ, ਤੇ ਆਹ ਪਸ਼ੂਆਂ ਥੱਲੇ ਸਫਾਈ ਜਵਾਕ ਹੀ ਕਰਦੇ ਆ, ਦੇਖੋ ਤੁਸੀਂ, ਠੀਕ ਹੈ ਕਿ ਨਹੀਂ? ਆਹ ਵੇਖੋ, ਆਹ ਗੋਹਾ ਚੱਕਿਆ, ਇਹ ਬਾਈ ਅਵਤਾਰ ਆਪ ਚੱਕਦਾ, ਕਿਉਂਕਿ ਹੁਣ ਇਹ ਭਾਰੀ ਕੰਮ ਆ। ਹਾਂਜੀ
ਹਾਂ ਜੀ ਹਾਂ।
ਤਾਂ ਅਵਤਾਰ ਜੀ ਮੈਨੂੰ ਇਹ ਦੱਸੋ ਵੀ ਤੂੜੀ ਕਿੰਨੀ ਕੁ ਲੱਗ ਜਾਂਦੀ ਹੈ ਆਈਡੀਆ ਤੁਹਾਡੇ 35 ਪਸ਼ੂਆਂ ਦੇ ਸਾਲ ਦੀ?
ਤੂੜੀ ਜੀ ਆਪਣੇ 50-55 ਟਰਾਲੀਆਂ ਲੱਗ ਜਾਂਦੀਆਂ ਨੇ ਜੀ।
50-55। ਤੇ ਪੱਠੇ ਪੁੱਠੇ ਨਹੀਂ ਬੀਜੇ ਕੋਈ?
ਨਹੀਂ, ਪੱਠੇ ਤਕਰੀਬਨ 1.5 ਸਾਲ ਹੋ ਗਿਆ ਜੀ ਆਪਾਂ ਪੱਠੇ ਬੀਜੇ ਨਹੀਂ, ਅਚਾਰ ਪਾ ਲੈਂਦੇ ਪੱਠਿਆਂ ਦਾ ਖੜਾ।
ਖੜੇ ਹੀ ਛੱਡਤਾ ਪੱਠਿਆਂ ਦਾ? ਚਾਰ ਤੇ ਵਧੀਆ ਪਲਦੇ ਪਸ਼ੂ?
ਅਚਾਰ ਤੇ ਪੂਰਾ ਵਧੀਆ ਜੀ। ਅਚਾਰ ਤੇ ਹੋਰ ਆ ਜੀ, ਜਿਵੇਂ ਹੁਣ ਪਾਉਣ ਦਾ ਤਜਰਬਾ ਚਾਹੀਦਾ ਵਿੱਚ। ਕਹਿੰਦੇ ਨੇ ਵੀ ਅਚਾਰ ਨਾਲ ਬਿਮਾਰੀ ਲੱਗਦੀ ਆ। ਅਚਾਰ ਦੀ ਲਤੜਾਈ ਪੂਰੀ ਹੋਣੀ ਚਾਹੀਦੀ ਆ। ਇੱਕ ਅਚਾਰ ਪਸ਼ੂਆਂ ਦੇ ਹਿਸਾਬ ਨਾਲ ਆਪਾਂ ਨੂੰ ਬਣਾਉਣਾ ਪੈਂਦਾ, ਉਹਦਾ ਵੀ ਚੜਾਈ ਲੰਬਾਈ।
ਚੜਾਈ ਲੰਬਾਈ ਕਿੰਨੀ ਤੇ ਕਿੰਨਾ ਅਚਾਰ ਪਾਇਆ, ਕਿੰਨੇ ਟਰਾਲੇ ਹੋਣਗੇ ਅਚਾਰ ਦੇ ਆਈਡੀਆ, ਕਿੰਨੇ ਕਿੱਲਿਆਂ ਦਾ?
ਹਾਂਜੀ, ਜਿਹੜਾ ਆਪਾਂ ਆਪਣੇ 8 ਕਿੱਲਿਆਂ ਦਾ ਜੀ।
8 ਕਿੱਲਿਆਂ ਦਾ ਅਚਾਰ। ਵਿੱਚ ਕੀ ਪਾਇਆ ਅਚਾਰ ਦੇ ਵਿੱਚ?
ਬਸ ਕੱਲੀ ਮੱਕੀ ਦਾ ਅਚਾਰ, ਮੰਨ ਲਓ ਮੱਕੀ ਓਕਣੇ ਲਤੜਾਈ ਕਰ ਦਈਦੀ ਆ ਟਰੈਕਟਰ।
ਬਸ ਮੱਕੀ ਵਿੱਚ ਛੱਲੀਆਂ ਹੈਗੀਆਂ ਸੀ ਤੇ ਲੂਣ ਲਾਣ ਕੁਛ ਨਹੀਂ ਪਾਇਆ ਵਿੱਚ, ਬਸ ਉਵੇਂ ਹੀ ਪਾ ਦਿੰਨੇ ਆ।
ਸਾਰੀਆਂ ਛੱਲੀਆਂ ਓਕਣੇ ਜੀ, ਕੁਛ ਨਹੀਂ ਜੀ ਪਾਉਣਾ ਇਹਦੇ ਓਕਣੇ।
ਇੱਥੇ ਪਾਇਆ ਅਚਾਰ ਕਿਤੇ ਪਿਆ ਕਿਸੇ?
ਹਾਂ, ਆਪਣੇ ਬਾਹਰੇ ਪਾਇਆ ਹੋਇਆ ਜੀ, ਉੱਧਰ ਟੋਏ ਦੋ ਬਾਹਰ ਨੇ ਜੀ।
ਅੱਛਾ, ਉੱਥੇ ਟੋਏ ਦੋ ਬਾਹਰ ਨੇ ਉਹ ਹੈ।
ਹਾਂਜੀ, ਆ ਜਾਓ ਤੁਸੀਂ।
ਤੇ ਮਾਰਾਈਏ ਗੇੜਾ ਨੂੰ ਚਰੇ ਚੋਂਦੇ ਆ। ਚਲੋ ਵੀ ਤੁਹਾਨੂੰ ਵੀ ਅਵਤਾਰ ਸਿੰਘ ਦਾ ਘਰ ਵੀ ਵਿਖਾਵਾਂਗੇ। ਬਹੁਤ ਸ਼ਾਨਦਾਰ ਘਰ ਆ, 2200 ਸਕੁਅਰ ਫੁੱਟ ਘਰ ਪਾਇਆ ਤੇ ਵੇਖ ਲਓ ਕਿੱਡਾ ਛੱਤਿਆ, ਵੇਖੋ ਤੁਸੀਂ ਹੈ ਕਿ ਨਾ ਨਜ਼ਾਰਾ ਹੈ।
ਆਹ ਜਾਨਵਰਾਂ ਨੂੰ ਵੀ ਬਣਾਏ ਆਪਣੇ ਨਾਲ, ਆਹ ਜਾਨਵਰਾਂ ਨੂੰ ਬਣਾ।
ਅੱਗੇ ਫਿਰ ਆਪਣੇ ਮੰਮੀ ਡੈਡੀ ਦਾ ਨਾਂ ਲਿਖਿਆ ਹੋਇਆ, ਡੈਡੀ ਮੰਮੀ ਨਾਲ ਮੋਹ ਪਾਇਆ ਵਾ ਤੁਹਾਡਾ।
ਹਾਂ ਜੀ, ਮੰਮੀ ਨੇ ਉਹ ਸਾਡਾ ਪਾਪਾ ਜੀ ਨਾਲ ਸਾਡੇ ਪਾਪਾ ਜੀ ਨੇ ਮਿਹਨਤ ਬਹੁਤ, ਮਾਤਾ ਜੀ ਨੇ ਵੀ ਬਹੁਤ ਕਰੀ ਆ, ਪਾਪਾ ਜੀ ਨੇ ਆਖਿਆ ਇਹਨਾਂ ਦਾ ਪੋਸਟਰ ਲਾਇਆ ਹੋਇਆ।
ਹਾਂਜੀ, ਅੱਛਾ ਅੱਛਾ ਅੱਛਾ, ਆਹ ਜਗ੍ਹਾ ਆਪਣੀ ਹੈ ਜੀ?
ਇਹ ਜਗ੍ਹਾ ਆਪਣੀ ਆਪਣੀ ਆ ਜੀ, ਇਹ ਵੀ ਆਪਣਾ ਜੀ, ਆਪਣਾ ਹੀ ਹੈ ਜੀ ਸਾਰਾ ਕੁਛ।
ਉਹ ਟਰਾਲੀ ਵੀ ਆਪਣੀ ਹੈ, ਆਹ ਟਰੈਕਟਰ ਵੀ ਆਪਣਾ, ਆਹ ਸੰਦ ਸੱਪੇ ਆਪਣੇ, ਉਹ ਮੇਰਾ ਮੋਟਰਸਾਈਕਲ। ਆਹ ਚਾਰ ਪਾਇਆ ਤੁਸੀਂ ਹੈ, ਆਹ ਖੋਲਣਾ।
ਆਹ ਅਚਾਰ ਦਾ ਇੱਕ ਆਹ ਤਾਂ ਖੋਲ੍ਹਣਾ ਜੀ ਹਜੇ।
ਅੱਛਾ, ਤੇ ਆਹ ਚਾਰ ਪਾਇਆ, ਵੇਖੋ ਵੀ ਇਹ ਕੋਈ ਸੁੰਡ ਸੰਡ ਕੁਛ ਨਹੀਂ ਚੱਲਿਆ ਬਾਈ, ਜਮਾਂ ਸੁੱਕਾ ਚਾਰ ਆ।
ਹਾਂਜੀ, ਕੁਛ ਨਹੀਂ ਜੀ, ਜਿੱਥੋਂ ਮਰਜ਼ੀ ਪੱਟ ਲਓ।
ਹੈ
ਹਾਂਜੀ, ਆਹ ਜਿਹੜਾ ਆ ਮੀਂਹ ਕਰਕੇ ਆ ਥੋੜ੍ਹੀ ਥੋੜ੍ਹੀ ਮਾੜੀ ਮੋਟੀ ਹੁਣ ਉੱਤੋਂ ਆ ਖਰਾਬ ਹੋਇਆ ਪਾਣੀ ਲੱਗਣ ਕਰਕੇ। ਨਹੀਂ ਲੈ ਲੈ ਦੇਖੋ, ਜਿਹੋ ਜਿਹਾ ਟੋਕਾ ਹੁੰਦਾ ਉਹੋ ਜਿਹੀ ਨਿਕਲਦਾ, ਜਿੱਥੋਂ ਮਰਜ਼ੀ ਕੱਢ ਲਓ।
ਨਹੀਂ ਤਾਂ ਠੀਕ ਆ, ਇਹਨਾਂ ਨਹੀਂ ਸਹੀ ਆ, ਮਾਕ ਵੀ ਸਹੀ ਆ।
ਲੈ ਜਮਾਂ ਹੀ ਨਹੀਂ ਕੋਈ ਇਹੋ ਜਿਹੀ ਹੈ ਨਹੀਂ। ਆ ਤਾਂ ਮਾੜੀ ਮੋਟੀ ਜਿਹੜੀ ਪਾਣੀ ਹੁਣ ਬਾਰਿਸ਼ ਪੈ ਗਈ ਨਾ, ਆਹ ਪਾਣੀ ਖੜਾ ਪੂਰਾ ਜੀ, ਚਾਹੇ ਕੁਛ ਵੀ ਨਾ ਪਾਓ ਵਿੱਚ।
ਬਾਰਿਸ਼ ਪੈ ਗਈ ਹੈ ਨਾ, ਤੇ ਐਂ ਵਧੀਆ ਖਾਂਦੇ ਪਸ਼ੂ ਵਧੀਆ ਨਜ਼ਾਰੇ ਨਾਲ। ਅੱਛਾ, ਤੇ ਐਂ ਹੀ ਖਾ ਜਾਂਦੇ ਆ।
ਹਾਂਜੀ ਲੈ, ਹਾਂਜੀ, ਵਿੱਚ ਤੂੜੀ ਰਲਾ ਦਿੰਦੇ ਆ ਇਹਦੇ 'ਚ।
ਅੱਛਾ ਠੀਕ ਆ ਜੀ। ਲੈ ਵੀ ਉੱਪਰ ਵੀ ਤੁਸੀਂ ਐਂ ਵਧੀਆ ਫਸਟ ਕਲਾਸ ਘਰ ਆ ਜੀ। ਇਹ ਬਾਈ ਜੀ ਪਸ਼ੂਆਂ ਦੇ ਸਿਰ ਤੇ ਅਸੀਂ ਤਾਂ ਵਿਖਾਉਣੇ ਆ ਵੀ ਪਸ਼ੂ ਰੱਖੋ, ਪਸ਼ੂ ਘਰਾਂ ਚੋਂ ਨਾ ਕੱਢੋ, ਕਿਉਂਕਿ ਪਸ਼ੂਆਂ ਬਿਨਾਂ ਜ਼ਿੰਦਗੀ ਨਹੀਂ ਬੰਦੇ ਦੀ।
ਹਾਂਜੀ,
ਜੇਕਰ ਤੁਹਾਡੇ ਕੋਲ ਜ਼ਮੀਨ ਜਾਇਦਾਦ ਨਹੀਂ ਹੈਗੀ ਤਾਂ ਅਵਤਾਰ ਬਹੁਤ ਵੱਡੀ ਸੇਧ ਆ ਤੁਹਾਡੇ ਵਾਸਤੇ। ਬੰਦੇ ਤੋਂ ਤੁਹਾਡਾ ਨੰਬਰ ਦੇ ਦੂੰਗਾ ਮੈਂ, ਪਸ਼ੂ ਲੈਣੇ ਤਾਂ ਕਨੈਕਟ ਕਰ ਸਕਦੇ ਜੇ। ਬਾਈ ਪਸ਼ੂ ਵੇਚਦੇ ਵੀ ਆ ਲਿਆ ਲਿਊ ਕੇ ਆਪਾਂ?
ਹਾਂ ਜੀ, ਪਸ਼ੂ ਵੇਚਦੇ ਆ ਜੀ।
ਇੱਕ ਅਵਤਾਰ ਸਿੰਘ, ਤੁਸੀਂ ਉਹ ਕੀ ਕਰਦੇ ਜੇ ਵੀ ਜਿਹੜੇ ਪਸ਼ੂ ਕੱਟਣ ਵੱਢਣ ਵਾਸਤੇ ਜਾਂਦੇ, ਮੁਸਲਮਾਨ ਲੈ ਕੇ ਜਾਂਦੇ ਆ?
ਉਹ ਜਿਵੇਂ ਮੰਨ ਲਓ ਕੱਟਣ ਵੱਢਣ ਵਾਸਤੇ ਲੈ ਜਾਂਦੇ ਨੇ ਵਿੱਚ, ਉਹਨਾਂ ਨੂੰ ਇਹ ਹੁੰਦਾ ਵੀ 2-4 ਹਜ਼ਾਰ ਰੁਪਈਆ ਬਣੇ ਨਾ ਸਾਨੂੰ।
ਹੂੰ ਹੂੰ
ਜਿਵੇਂ ਹੁਣ ਉਹਨਾਂ ਨਾਲ ਆਪਾਂ ਨੇ ਨੰਬਰ ਦਿੱਤੇ ਹੋਏ ਨੇ ਵੀ ਯਾਰ ਜਿਹੜੀ ਕੋਈ ਵਧੀਆ ਮੱਝ ਹੁੰਦੀ ਆ ਚੰਗੀ, ਉਹ ਸਾਨੂੰ ਦੱਸ ਦਿਆ ਕਰੋ।
ਅੱਛਾ, ਅੱਛਾ, ਵੀ ਤੁਸੀਂ ਵੱਢਣ ਨਹੀਂ ਦਿੰਦੇ, ਤੁਸੀਂ ਆਪ ਲੈ ਆਉਣੇ ਆ।
ਵੱਢਣ ਆਪ ਲੈ ਆਉਂਦੇ ਆ ਜੀ।
ਹੂੰ ਹੂੰ
ਹੁਣ ਆ ਦਿਖਾ ਦਿੰਦੇ ਆ ਜੀ ਤੁਹਾਨੂੰ, ਮੱਝਾਂ ਵਿੱਚ ਖੜੀਆਂ ਨੇ।
ਲੈ ਵੀ ਇਹ ਤਾਂ ਪੁੰਨ ਦਾ ਹੀ ਕੰਮ ਹੋ ਗਿਆ, ਨਹੀਂ ਤਾਂ ਉਹਨਾਂ ਨੇ ਤਾਂ ਮੀਟ ਹੀ ਬਣਾ ਦੇਣਾ ਹੁੰਦਾ ਇਹਦਾ, ਹਨਾ?
ਆਹਾ ਮੱਝ ਆ ਜੀ, ਇਹ ਤਕਰੀਬਨ ਮੰਨ ਲਓ ਇਹਦੇ 5-10 ਦਿਨ ਰਹਿ ਗਏ ਸੂਣ 'ਚ।
ਅੱਛਾ ਅੱਛਾ, ਇਹ ਮੋਹਰਾ ਨਸਲ ਹੀ ਆ।
ਇਹ ਕਿਸੇ ਨੇ ਦੇਤੀ ਸੀ, ਮੋਹਰਾ ਨਸਲ ਦੀ ਹੈ ਜੀ।
ਇਹ ਕਿਸੇ ਨੇ ਉਂਝ ਹੀ ਚੁਕਾਤੀ ਵੀ ਜਾਓ ਵੱਢ ਦੋ, ਕੱਟਿਆਂ ਵਾਲਿਆਂ ਨੂੰ ਦੇਤੀ, ਕਹਿਣ ਦਾ ਭਾਵ।
ਇਹ ਵੱਢਣ 'ਚ। ਹਾਂਜੀ, ਇਹ ਫਿਰ ਉਹਨਾਂ ਤੋਂ ਆਪਾਂ ਨੇ ਲਿਆਂਦੀ ਜੀ ਇਹ।
ਤੇ ਉੱਥੋਂ ਤੁਸੀਂ ਲੈ ਆਏ ਇਹ, ਇਹਦਾ ਇਲਾਜ ਕਰਾਇਆ ਚੰਗੀ ਤਰ੍ਹਾਂ।
ਨਾ ਇਹ ਪਿੱਛੇ ਹੀ ਗੱਭਣ ਨਿਕਲੇ, 1.5 ਮਹੀਨੇ ਦੀ ਗੱਭਣ। ਜਦੋਂ ਚੈੱਕ ਕਰਾਈ 2 ਮਹੀਨਾ ਕੁ ਰੱਖ ਕੇ, ਮੈਂ ਡਾਕਟਰ ਨੂੰ ਕਿਹਾ ਵੀ ਦੇਖੋ ਡਾਕਟਰ ਸਾਹਿਬ ਵੀ ਜੇ ਤਾਂ ਦਵਾਈ ਭਰਾਉਣ ਵਾਲੀ ਆ ਦਵਾਈ ਭਰ ਦਿਓ, ਵੀ ਜਿਹੜੀ ਇਹ ਆਪਣੀ ਮੱਝ ਆਪਾਂ ਨੂੰ।
ਇਹ ਲਈ ਕਿੰਨੇ ਦੀ ਸੀ,
ਇਹ ਲਈ ਸੀਗੀ 52,000 ਦੀ,
ਹੁਣ ਇਹ ਕੀ ਰੇਟ ਆ?
ਇਹਦੇ ਤੇ ਕੱਲ੍ਹ 1,60,000 ਰੁਪਇਆ ਲੱਗਦਾ ਸੀ ਜੀ।
ਤੁਹਾਡੀ ਭਲੀ ਹੋ ਜੇ ਸੀ।
ਬਹੁਤ ਚੰਗੀ ਝੋਟੀ
ਇਹ ਤਾਂ ਫਿਰ ਤੁਸੀਂ ਜੇ ਪੁੰਨ ਦਾ ਕੰਮ ਕਰਦੇ ਜੇ ਤਾਂ ਰੱਬ ਤੁਹਾਨੂੰ ਪੁੰਨ ਦਿੰਦਾ।
ਹਾਂਜੀ ਹਾਂ। ਇੱਕ ਆਹ ਆਹ ਤਿੰਨ ਆਹ ਖੜੀਆਂ ਨੇ ਦੋ ਜੀ।
ਇੱਕ ਹੋਰ ਲਿਆਂਦੀ ਸੀ ਇੱਥੋਂ?
ਆਹ ਮੱਝ ਆ, ਇਹ ਸੰਗਰੂਰ ਦੇ ਬੰਦਿਆਂ ਨੇ ਵੇਚੀ ਹੋਈ ਸੀ ਜੀ।
ਅੱਛਾ, ਉਹ ਵੀ ਇਹ ਵੀ ਵੱਢਣ ਵਾਲੀ ਸੀ, ਯਾਨੀ ਕਿ ਇਹਦਾ ਮੀਟ ਹੀ ਬਣਨਾ ਸੀਗਾ।
ਇਹ ਵੀ ਮੀਟ ਬਣਨਾ ਸੀ।
ਇਹ ਕੀਮਾ ਬਣਾਉਂਦੇ ਨੇ ਹੈ?
ਹਾਂ ਜੀ, ਇਹ 37,000 ਦੀ ਲਈ ਸੀਗੀ।
ਤੇ ਅੱਜ ਵੀ ਇਹ ਸੂਣ ਵਾਲੀ ਹੁਣ?
ਇਹ ਜੀ ਹੁਣ ਇਹ ਤਕਰੀਬਨ 7 ਮਹੀਨਿਆਂ ਦੇ ਲਗਭਗ ਗੱਭਣ।
ਵਾਹ ਬਈ।
ਇੱਕ ਆਹ ਮੱਝ ਲਈ ਆ ਜੀ ਹੁਣ।
ਅੱਛਾ।
ਇਹ 8 ਤਰੀਕ ਨੂੰ ਇਹਦੇ ਹੁਣ ਟੀਕਾ ਭਰਾਇਆ।
ਤਾਂ ਮਿੱਤਰੋ, ਗੱਲ ਜਿਹੜੀ ਆ ਗਈ ਕੁੱਲ ਮਿਲਾ ਕੇ ਬੱਚਿਆਂ ਤੇ ਵੀ ਇਹ ਬੰਦਾ ਹੁਣ ਇਹਨੂੰ ਕੋਈ ਫਿਕਰ ਨਹੀਂ, ਰਿਸ਼ਤੇਦਾਰੀ 'ਚ ਵੀ ਜਾ ਸਕਦੇ, ਕੋਈ ਚੱਕਰ ਨਹੀਂ।
ਜਿੱਥੇ ਮਰਜ਼ੀ ਜਾਈਏ ਜੀ, ਕੋਈ ਦੁੱਧ ਵਾਲੇ ਨੇ
ਬੱਚਿਆਂ ਨੂੰ ਘਰੇ ਤੁਸੀਂ ਛੱਡ ਜਾਣਾ, ਇਹਨਾਂ ਨੇ ਆਪੇ ਸੰਭਾਲ ਲੈਣਾ ਕੰਮ।
ਬਸ ਇਹਨਾਂ ਦੀ ਨਾਨੀ ਹੈਗੀ ਆ ਲਵੇ, ਮੰਨ ਲਓ ਇਹਨਾਂ ਨੇ ਚੋ ਲੈਣੀਆਂ ਨੇ, ਫੋਨ ਦੋਜੀ ਨੂੰ ਕਰਨਾ, ਉਹਨੇ ਦੁੱਧ ਚੱਕ ਕੇ ਲੈਣਾ, ਜਿਹੜੇ ਘਰਾਂ ਵਾਲੇ ਨੇ।
ਚਾਰ ਚੂਰ ਵੀ ਮੁੰਡਾ ਪੱਟ ਲਿਆਉਂਦਾ ਬਾਹਰੋਂ?
ਸਾਰਾ ਕੁਝ ਪੱਟ ਲੈਂਦੇ, ਤਿੰਨੇ ਪੱਟ ਲੈਂਦੇ ਨੇ।
ਤਿੰਨੇ ਹੀ ਪੱਟ ਲਿਆਉਂਦੇ ਹੈ?
ਰੇਹੜੀਆਂ ਰੱਖੀਆਂ ਹੋਈਆਂ ਨੇ ਜੀ ਅੰਦਰ, ਰੇਹੜੀ ਨਾਲ ਅਚਾਰ ਪਾ।
ਅੱਛਾ, ਉਹ ਪਰਾਂ ਰੇਹੜੀਆਂ ਪਈਆਂ ਨੇ।
ਗਾਹਾਂ।
ਉਹ ਪਰਾਂ ਰਹਿ ਗਿਆ ਤੂੜੀ ਵਾਲਾ ਕੰਮ, ਉਹ ਜਿਹੜਾ ਜੀ?
ਹਾਂ ਜੀ,
ਉਹ ਵੇਖੋ, ਉਹ ਪਰਲੀ ਸਾਈਡ ਦੀ ਭਰ ਦਿੰਦੇ ਤੁਸੀਂ ਸਾਰਾ ਹੈ?
ਹਾਂਜੀ ਹਾਂਜੀ।
ਲਓ ਮਿੱਤਰੋ, ਉਹ ਰਿਹਾ ਤੂੜੀ ਵਾਲਾ ਕੰਮ, ਇੱਕ ਆ ਰਿਹਾ ਤੂੜੀ ਵਾਲਾ, ਤੇ ਇੱਧਰ ਇਹਨਾਂ ਨੇ ਬਣਾ ਤੇ ਪਸ਼ੂ ਤੇ ਸਾਫ ਸਫਾਈ ਇਹ ਜਵਾਕਾਂ ਨੇ ਕੀਤੀ ਆ। ਵੇਖੋ ਤੁਸੀਂ, ਦੇਖੋ ਤੁਸੀਂ, ਕਿਤੇ ਤੁਹਾਨੂੰ ਮੱਝ ਲਿਬੜੀ ਦਿਸਦੀ ਆ ਕਿਤੇ? ਦੱਸੋ ਮੈਨੂੰ। ਇਹ ਜਦੋਂ ਚੋਂਦੇ ਆ ਨਾ, ਉਸ ਤੋਂ ਪਹਿਲਾਂ ਸਾਰੀਆਂ ਮੱਝਾਂ ਚੰਗੀ ਤਰ੍ਹਾਂ ਨਵਾ ਦਿੰਦੇ ਆ। ਐਂ ਹੀ ਆ ਜੀ?
ਹਾਂ ਜੀ ਹਾਂ।
ਇਹ ਆਈ ਵਾਰੀ ਤੁਸੀਂ ਜਦੋਂ ਚੋਣੀਆਂ ਨਵਾ ਦੇਣੀਆਂ, ਠੰਡ 'ਚ ਕਿਵੇਂ ਕਰਦੇ ਜੀ ਫਿਰ?
ਠੰਡ 'ਚ ਆਏ ਜੀ, ਜਿਵੇਂ ਮੰਨ ਲਓ ਵੀ ਜ਼ਿਆਦਾਤਰ ਜਦੋਂ ਗੋਹਾ ਖਿੱਚੀ ਜਾਂਦੇ ਆ, ਫਿਰ ਪਸ਼ੂ ਲਿਬੜਦੇ ਹੀ ਘੱਟ ਆ ਜੀ।
ਹੂੰ ਹੂੰ ਨਹੀਂ ਤਾਂ ਇੱਕ ਬਈ ਨਿਗਾਹ ਰੱਖਣੀ, ਗੋਹਾ ਖਿੱਚੀ ਦੇਣਾ ਵਿੱਚੋਂ ਹੈਂ।
ਹਾਂਜੀ।
ਨੇ ਪਸ਼ੂ ਸੀਗੇ ਚੋਣ ਵਾਲੇ?
19 ਤੋਂ 20 ਪਸ਼ੂ ਬਣਦੇ ਨੇ।
19 ਤੋਂ 20 ਪਸ਼ੂ ਚੋਣ ਵਾਲੇ ਨੇ ਤੇ 1.5 ਘੰਟੇ ਦੇ ਵਿੱਚ ਇਹ ਬੱਚੇ ਚੋ ਦੇਣਗੇ।
ਹਾਂ ਜੀ ਹਾਂ।
ਤੇ ਲਗਭਗ ਕਿੰਨਾ ਦੁੱਧ ਹੋ ਜਾਂਦਾ ਜੀ ਡੇਲੀ ਦਾ ਇਹ?
ਦੁੱਧ 1.5 ਕੁਆਂਟਲ ਤੋਂ ਪਲੱਸ ਹੋ ਜਾਂਦਾ ਜੀ, 1.75, 1.5, 1.75 ਕੁਆਂਟਲ ਹੋ ਜਾਂਦਾ। ਚੱਕਰ ਇਹ ਆਈ, ਆਪਾਂ ਸਾਰੇ ਪਸ਼ੂ ਤਾਜ਼ੇ ਨਹੀਂ ਰੱਖਦੇ। ਇੱਕ ਵਿੱਚ ਵੀਰ ਕਹਿੰਦੇ ਨੇ ਵੀ ਕਿੰਨਾ ਕੁ ਦੁੱਧ ਹੋ ਗਿਆ ਜੀ 1.5, 1.75 ਕੁਆਂਟਲ।
ਹਾਂ ਹਾਂ ਹਾਂ।
ਆਪਣੇ ਕੋਲੇ ਜਿਹੜੇ ਪਸ਼ੂ ਨੇ ਜੀ, ਆਪਾਂ ਤਾਂ ਜਿਵੇਂ ਮੰਨ ਲਓ ਕੋਈ ਮੈਂ ਯੂਪੀ ਵਾਲਿਆਂ ਨੂੰ ਵੇਚਦਾ, ਉਹ ਵੀ ਲੈ ਲੈਂਦੇ ਆ 5-4 ਕਿਲੋ ਦੁੱਧ ਵਾਲੀ। ਉਹ ਵੀ ਆਪਾਂ ਗਿਣਤੀ ਚ ਲਾ ਲੈਂਦੇ ਆ ਵੀ ਚੋਣ ਵਾਲਿਆਂ ਚ। ਕੋਈ ਚਾਹੇ 10-12 ਕਿਲੋ ਵਾਲੀ, ਆਪਾਂ ਉਹ ਵੀ ਚੋਣ ਵਾਲਿਆਂ ਚ ਲਾਉਂਦੇ ਆ। ਪਸ਼ੂ ਚੋਣ ਦੀ ਗਿਣਤੀ ਆਉਂਦੀ ਹੈ ਜੀ।
ਵੈਸੇ ਤੁਸੀਂ 1.5 ਕੁਆਂਟਲ ਦੁੱਧ ਡੇਲੀ ਯਾਨੀ ਕਿ ਸੇਲ ਕਰਦੇ?
1.5 ਤੋਂ 1.75 ਕੁਆਂਟਲ ਸੇਲ।
1.75 ਕੁਆਂਟਲ। ਉਹਦੇ ਚੋਂ ਕਿੰਨਾ ਖਰਚਾ ਆ ਜਾਂਦਾ ਪਸ਼ੂਆਂ ਤੇ, ਯਾਨੀ ਕਿ ਕਿੰਨੇ ਕੁਆਂਟਲ ਦੁੱਧ ਲੱਗ ਜਾਂਦਾ ਤੁਹਾਡਾ?
ਮੰਨ ਲਓ ਅੱਧੋ ਅੱਧੀ ਬਚੀ ਜਾਂਦਾ ਜੀ।
ਅੱਧੋ ਅੱਧੀ?
ਅੱਧੋ ਅੱਧੀ ਬਚ।
ਵੀ ਜੇ 1.5 ਕੁਆਂਟਲ ਹੈ ਤਾਂ 75 ਕਿਲੋ ਦੁੱਧ ਬਚ ਜਾਂਦਾ।
ਬਚ ਜਾਂਦਾ ਜੀ।
ਤੇ ਬਾਕੀ 75 ਕਿਲੋ ਖਰਚਾ ਆ ਜਾਂਦਾ।
ਖਰਚਾ ਆ ਜਾਂਦਾ ਜੀ।
ਤੇ ਮੈਨੂੰ ਇਹ ਦੱਸੋ ਵੀ ਪਸ਼ੂਆਂ 'ਚ ਹੈਗੀ ਹੈ ਕਮਾਈ ਵਾਕਈ? ਲੋਕ ਤਾਂ ਕਹਿੰਦੇ ਯਾਰ ਪਸ਼ੂਆਂ 'ਚ ਬਚਦਾ ਕੁਛ ਨਹੀਂ।
ਦੇਖੋ ਵੀਰ ਜੀ, ਮੇਰਾ ਸਨ 17 ਚ ਆ ਕੇ ਮੈਂ ਇਹ ਜਗ੍ਹਾ ਲਈ ਸੀਗੀ।
ਅੱਛਾ ਜੀ।
ਇੱਥੇ ਮੈਂ 1.75 ਵਿੱਘੇ ਜਗ੍ਹਾ ਲੈ ਗਿਆ।
ਅੱਛਾ।
ਆਹ ਕੋਠੀ ਪਾ ਲਈ। ਤੇ ਬਾਕੀ ਆਹ ਜਦੋਂ ਮੈਂ ਉਰੇ ਆਇਆ 17 ਚ, ਜਦੋਂ ਮੇਰੇ ਕੋਲੇ 5 ਪਸ਼ੂ ਸੀ, ਅੱਜ 35 ਪਸ਼ੂ ਨੇ।
ਹਾਂ, ਅੱਜ 35 ਆ।
ਅੱਜ ਕੋਈ ਵੀ ਆ ਕੇ ਕੈਲਕੂਲੇਟਰ ਕਰਕੇ, ਆਪਾਂ ਟਰੈਕਟਰ ਟਰਾਲੀ ਵੀ ਲਿਆ, ਬੱਚੇ ਵੀ ਪੜ੍ਹਾਏ ਨੇ, ਬਾਕੀ ਬਿਮਾਰੀ ਠਮਾਰੀ ਵੀ ਚੱਲੀ ਆ, ਸਾਰਾ ਕੁਝ ਹੋਣ ਦੇ ਬਾਵਜੂਦ ਵੀ ਆਪਣੇ ਕੋਲੇ ਸਾਰਾ ਕੁਝ ਬਣਿਆ ਤਾਂ ਪਸ਼ੂਆਂ ਦੇ ਸਿਰੋਂ ਬਣਿਆ।
ਹਾਂ,
ਹੋਰ
ਲਗਭਗ ਵੀ 25-30 ਲੱਖ ਦੇ ਤੁਹਾਡੇ ਕੋਲੇ ਪਸ਼ੂ ਵੀ ਐ ਇਸ ਵਕਤ?
ਹਾਂ ਜੀ, ਤੇ ਲਗਭਗ 30 ਲੱਖ ਦੇ ਤਾਂ ਪਸ਼ੂ ਵੀ ਹੈਗੇ ਨੇ ਜੀ।
ਪਸ਼ੂ ਹੈ। ਲਓ ਜੀ, ਇਹ ਅਵਤਾਰ ਸਿੰਘ ਦੀ ਪੂਰੀ ਫੈਮਿਲੀ, ਠੀਕ ਹੈ।
ਇਹ ਆ ਅਰਮਾਨ ਸਿੰਘ, ਇਹ ਹੈਗੀ ਆ ਹੈਂ?
ਰਵਲੀਨ ਕੌਰ।
ਰਵਲੀਨ ਕੌਰ।
ਉੱਚੀ ਸੇ ਬੋਲ। ਆਪਾਂ?
ਸਰਬਜੀਤ ਕੌਰ।
ਸਭ ਤੋਂ ਤੇਜ਼ ਇਹ ਆ। ਤੇ ਇਹ ਆ ਗਈ ਜੀ ਇੱਕ ਹੋਰ, ਪ੍ਰਭ ਮਿਲਾਪ ਕੌਰ, ਜਿਹਦੀ ਵਜ੍ਹਾ ਕਰਕੇ ਬੱਚਿਆਂ ਨੂੰ ਆਪਦੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਹੋ ਗਿਆ।
ਪ੍ਰਭ ਮਿਲਾਪ ਕੌਰ।
ਐਂ ਹੀ ਆ ਗੱਲ ਜੀ?
ਹਾਂ ਜੀ, ਹਾਂ।
ਹੈਂ, ਇਸ ਬੱਚੀ ਦੀ ਵਜ੍ਹਾ ਕਰਕੇ ਇਹ ਬੱਚਿਆਂ ਨੂੰ ਆਪਦੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਹੋ ਗਿਆ। ਉਸ ਤੋਂ ਬਾਅਦ ਹੀ ਇਹਨਾਂ ਨੇ ਆ ਮੱਝਾਂ ਦੀ ਦੇਖ ਰੇਖ ਕਰਨੀ ਸਟਾਰਟ ਕੀਤੀ, ਕਿਉਂਕਿ ਇਹ ਜਿਹੜਾ ਅਵਤਾਰ ਸਿੰਘ ਸੀ ਤੇ ਇਹਦੀ ਮੰਮੀ ਸੀ, ਇਹ PGI ਚ ਦਾਖਲ ਰਹੇ ਆ। ਇਹ ਬੱਚੀ ਨੇ ਯਾਨੀ ਕਿ ਬਹੁਤ ਹੀ ਔਖਾ ਜਨਮ ਲਿਆ, ਹਨਾ?
ਹਾਂਜੀ, ਹਾਂਜੀ।
ਕੀ ਨਾਂ ਜੀ ਇਹਨਾਂ ਦਾ?
ਪ੍ਰਭ ਮਿਲਾਪ ਕੌਰ ਜੀ।
ਪ੍ਰਭ ਮਿਲਾਪ ਕੌਰ।
ਹਾਂਜੀ।
ਰੱਬ ਨੇ ਤਿੰਨ ਧੀਆਂ ਦੇ ਦਿੱਤੀਆਂ ਹੈ ਜੀ।
ਹਾਂਜੀ, ਹਾਂਜੀ।
ਕੋਈ ਪਰਵਾਹ ਨਹੀਂ?
ਨਾ ਜੀ, ਕੋਈ ਪਰਵਾਹ ਨਹੀਂ।
ਹੈਂ?
ਕੋਈ ਪਰਵਾਹ ਨਹੀਂ ਧੀਆਂ।
ਵੇਖ ਲੈ, ਓੜਾ ਜ਼ਮੀਨ ਨਹੀਂ ਵਿਆਹੁਣੀਆਂ ਕੱਲ੍ਹ ਨੂੰ ਕਿ ਚੱਕਰ ਹੀ ਕੋਈ ਨਹੀਂ?
ਨਾ, ਕੀ ਚੱਕਰ, ਆਪਦੇ ਕਰਮ ਲੈ ਕੇ ਆਉਂਦੀਆਂ ਨੇ ਜੀ।
ਹੈਂ, ਕਮਾਈ ਕਰਦੀਆਂ ਨੇ।
ਆਪਦੇ ਕਰਮ ਨੇ ਜੀ ਇਹਨਾਂ ਦੇ।
ਅੱਛਾ।
ਹਾਂ, ਧੀਆਂ ਦੇ ਤਾਂ ਆਪਦੇ ਕਰਮ ਲਾਇਕ ਹੋਣ, ਧੀ ਅਰ ਪੁੱਤ 'ਚ ਕੋਈ ਫਰਕ ਨਹੀਂ ਜੀ।
ਅੱਛਾ।
ਹਾਂ, ਪੁੱਤ ਦਾ 15 ਸਾਲ ਤੋਂ ਬਾਅਦ ਪੁੱਤ ਦੀ ਲੋਕ ਰਾਖੀ ਰੱਖਣ ਲੱਗ ਜਾਂਦੇ ਨੇ, 12 ਸਾਲ ਤੋਂ ਬਾਅਦ ਪੁੱਤ ਆਪਦੀਆਂ ਡਿਮਾਂਡਾਂ ਰੱਖਣ ਲੱਗ ਜਾਂਦੇ ਨੇ, ਧੀ ਮਾਂ ਪਿਓ ਦਾ ਹੱਥ ਵਟਾਉਂਦੀ ਆ।
ਹੱਥ ਵਟਾਉਂਦੀ ਆ। ਤੇ ਠੀਕ ਆ, ਬਾਪੂ ਤੰਗ ਤਾਂ ਨਹੀਂ ਕਰਦਾ ਬਾਹਲਾ? ਕੰਮ ਆਪ ਕਰਦੀਆਂ ਤੁਸੀਂ? ਬਾਪੂ ਫਿਰ ਕਿੰਨਾ ਕੁ ਪਿਆਰ ਕਰਦਾ ਤੁਹਾਨੂੰ?
ਬਹੁਤ।
ਬਹੁਤ? ਅੱਛਾ। ਹਾਂ ਵੀ ਆਪਾਂ ਨੂੰ ਕਰਦਾ ਕਿ ਨਹੀਂ? ਹੈਂ? ਕੀ ਕਹਿਣਾ ਚਾਹੋਗੇ ਦੱਸੋ ਆਪਦੇ ਬਾਪੂ ਵਾਸਤੇ?
ਸਾਨੂੰ ਸਾਡੇ ਪਾਪਾ ਜੀ ਬਹੁਤ ਵਧੀਆ ਲੱਗਦੇ ਆ।
ਤੇ ਪਸ਼ੂ ਪਸ਼ੂ ਫਿਰ ਵਧੀਆ ਆਪ ਤੁਸੀਂ ਕੀ ਕੀ ਕੰਮ ਕਰਦੇ ਤੁਸੀਂ? ਅੱਛਾ, ਤੁਸੀਂ ਕਿੰਨੇ ਵਜੇ ਉੱਠਦੇ ਜੇ?
4:30 ਵਜੇ।
ਤੁਹਾਡਾ ਭਲਾ ਜੀ, ਏਡੀ ਸਿੱਧੇ ਉੱਠ ਕੇ ਕੀ ਕਰਦੇ? ਏਡੀ ਸਿੱਧੇ ਤਾਂ ਮੈਨੂੰ ਲੱਗਦਾ ਪਾਪਾ ਵੀ ਨਹੀਂ ਤੁਹਾਡਾ ਉੱਠਦਾ ਨਾ।
ਸਵੇਰੇ ਸਵੇਰੇ ਗੋਹਾ ਖਿੱਚਦੇ ਹੁੰਦੇ ਆ ਉੱਠ ਕੇ।
ਅੱਛਾ, ਉਸ ਤੋਂ ਬਾਅਦ?
ਫਿਰ ਮੱਝਾਂ ਚੋਂਦੇ ਆ।
ਅੱਛਾ, ਮੱਝਾਂ ਤੁਸੀਂ, ਬਾਪੂ ਤੁਹਾਡਾ ਸੁੱਤਾ ਹੁੰਦਾ, ਤੁਸੀਂ 4 ਵਜੇ ਉੱਠ ਕੇ ਮੱਝਾਂ ਵੀ ਚੋ ਲੈਂਦੇ ਜੇ?
ਹਾਂਜੀ।
ਉਸ ਤੋਂ ਬਾਅਦ?
ਅਸੀਂ ਫਿਰ ਪਾਣੀ ਪੂਣੀ ਛੱਡਦੇ ਇਹਨਾਂ ਨੂੰ।
ਅੱਛਾ, ਤੇ ਪੱਠੇ ਪੁੱਠੇ ਕਦੋਂ ਪਾਉਣੇ ਆ?
6 ਨੂੰ।
6 ਵਜੇ, ਹੈਂ?
ਹਾਂਜੀ।
ਪੱਠੇ ਪੁੱਠੇ ਚਾਰ ਚੂਰ ਪਾ ਦਿੰਦੇ ਹੈਂ?
ਹਾਂਜੀ।
ਤੇ ਸਕੂਲ ਕਦੋਂ ਜਾਂਦੇ ਫਿਰ?
ਸਕੂਲ ਸਾਡਾ ਹੁਣ 8 ਵਜੇ ਲੱਗਦਾ।
8 ਵਜੇ ਲੱਗਦਾ। ਅੱਛਾ, ਵੀ ਮੱਝਾਂ ਚੋ ਕੇ, ਨਵ੍ਹਾ ਕੇ, ਪਾਣੀ ਪਿਆ ਕੇ, ਪਸ਼ੂਆਂ ਨੂੰ ਪੱਠੇ ਪਾ ਕੇ, ਉਸ ਤੋਂ ਬਾਅਦ ਤਿਆਰ ਹੋ ਕੇ ਸਕੂਲ ਜਾ ਵੜਦੇ?
ਹਾਂਜੀ।
ਫਿਰ ਕਿੰਨੇ ਵਜੇ ਆਉਣੇ ਸਕੂਲੋਂ?
ਸਕੂਲੇ 3 ਵਜੇ ਆਣੇ ਆ।
ਪੜ੍ਹਾਈ ਫਿਰ ਵਧੀਆ ਚੱਲਦੀ ਆ?
ਹਾਂਜੀ।
ਵਧੀਆ ਪੜ੍ਹਦੇ ਜੇ?
ਹਾਂਜੀ।
ਅੱਛਾ, ਕਿਹੜੀ ਕਲਾਸ 'ਚ ਆਪਾਂ?
ਅੱਠਵੀਂ 'ਚ।
ਆਪਾਂ?
ਪੰਜਵੀਂ 'ਚ।
ਆਪਾਂ?
ਅੱਠਵੀਂ 'ਚ।
ਅੱਠਵੀਂ 'ਚ। ਅੱਛਾ, ਸੇਮ। ਇਹ ਟਵਿੰਸ ਸੀ ਨਾ ਜੀ? ਇਹ ਗੱਲ ਆ ਜੀ। ਤੇ ਸ਼ਾਮ ਨੂੰ ਫਿਰ 4 ਕੁ ਵਜੇ ਆਉਣੇ?
ਨਾ, 3 ਵਜੇ ਸੰਨੀ ਸੰਨੀ ਕਰ ਦਿੰਦੇ ਆ।
ਆਣ ਕੇ 3 ਵਜੇ ਸੰਨੀ ਵੀ ਕਰਦੇ ਆ?
ਹਾਂਜੀ।
ਸੰਨੀ ਕਰਨੀ ਆਉਂਦੀ ਆ?
ਹਾਂਜੀ।
ਤੂੜੀ ਪਾ ਕੇ ਸੰਨੀ ਕਰ ਦਿੰਦੇ ਆ, ਹੈਂ?
ਹਾਂਜੀ।
ਤਿੰਨੇ ਜਣੇ ਕਰਦੇ ਤੁਸੀਂ, ਹੈਂ?
ਹਾਂਜੀ।
ਅੱਛਾ, ਵੈਰੀ ਗੁੱਡ।
ਡਿਊਟੀਆਂ ਵੀ ਪੁੱਛ ਲਓ ਇਹਨਾਂ ਦੀਆਂ ਕੀ
ਡਿਊਟੀਆਂ ਕੀ ਕੀ ਆ ਤੁਹਾਡੀਆਂ? ਡਿਊਟੀਆਂ ਦੱਸੋ ਪਹਿਲਾਂ।
ਮੈਂ ਸਕੂਲੋਂ ਆ ਕੇ ਗੋਹਾ ਖਿੱਚਣਾ ਹੁੰਦਾ ਸਾਰੇ ਡੰਗਰਾਂ ਤੇ ਅਚਾਰ ਭਰਨਾ ਹੁੰਦਾ।
ਅੱਛਾ, ਸਕੂਲੋਂ ਆ ਕੇ ਗੋਹਾ ਖਿੱਚਣਾ ਤੇ ਅਚਾਰ ਭਰਨਾ।
ਇਹਦੀ ਡਿਊਟੀ।
ਇਹ ਤੇਰੀ ਡਿਊਟੀ ਹੋ ਗਈ ਤੁਹਾਡੀ, ਹੈ ਨਾ? ਕੀ ਨਾਂ ਸੀ ਤੁਹਾਡਾ? ਸੌਰੀ।
ਰਵਲੀਨ ਕੌਰ।
ਰਵਲੀਨ ਕੌਰ ਦੀ ਡਿਊਟੀ ਆ ਗੋਹਾ ਖਿੱਚਣਾ ਤੇ ਅਚਾਰ ਭਰਨਾ। ਤੇ ਆਪਣੀ ਕੀ ਡਿਊਟੀ ਆ ਮੈਡਮ ਜੀ?
ਮੈਂ ਗਿੱਲਾ ਦਾਣਾ ਭਰਦਾ ਹੁੰਦਾ, ਨਾਲੇ ਸੁੱਕਾ ਦਾਣਾ, ਨਾਲੇ ਅਚਾਰ ਇਕੱਠਾ ਕਰਦਾ ਹੁੰਦਾ, ਨਾਲੇ ਸਵੇਰ ਨੂੰ ਉੱਠ ਕੇ ਹੈ ਨਾ ਬੈੜੀਆਂ ਚੋਣ ਵਾਲੀ ਮਸ਼ੀਨ ਧੋਣਾ ਹੁੰਦਾ।
ਅੱਛਾ, ਮਸ਼ੀਨ ਵੀ ਹੈਗੀ ਧੋਣ ਵਾਲੀ, ਮੱਝਾਂ ਚੋਣ ਵਾਲੀ, ਹੈਂ? ਠੀਕ ਆ। ਤੇ ਆਪਾਂ ਕੀ ਕਰਦੇ ਹੁੰਦੇ ਆ ਮਹਾਰਾਜ?
ਤੂੜੀ ਪਾਉਣਾ ਹੁੰਦਾ ਮੈਂ ਨਾਲ।
ਤੂੜੀ ਪਾਉਣਾ ਤੇ?
ਹਾਂਜੀ, ਨਾਲ ਟੋਕਰੇ ਅਚਾਰ ਦੇ ਲੈ ਕੇ ਆਉਣਾ ਡੰਗਰ ਲਾਉਣ ਵਾਸਤੇ।
ਅੱਛਾ, ਤੇ ਮੱਝਾਂ ਚੋਣੀਆਂ ਹੁੰਦੀਆਂ?
ਹਾਂਜੀ।
ਅੱਛਾ, ਇਹ ਡਿਊਟੀਆਂ ਨੇ ਤੁਹਾਡੀਆਂ।
ਹਾਂਜੀ।
ਤੇ ਦੁੱਧ ਦਾ ਕੰਮ ਘਰ ਇੱਧਰ ਇਹ ਸੰਭਾਲਦੇ ਹੈ?
ਹਾਂਜੀ।
ਚਲੋ ਵੈਰੀ ਗੁੱਡ, ਇਦਾਂ ਹੀ ਸਾਥ ਦਿੰਦੇ ਰਹੋ ਤੇ ਵਾਹਿਗੁਰੂ ਤੁਹਾਨੂੰ ਬਲ ਬੁੱਧੀ ਬਖਸ਼ੇ ਹੈ। ਤੇ ਜਿਹੜੇ ਤੁਹਾਡੇ ਨਾਲ ਦੇ ਨਿੱਕੇ ਨਿੱਕੇ ਬੱਚੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ, ਉਹ ਵੀ ਕੰਮ ਕਰਨ, ਘਰਦਿਆਂ ਦੀ ਮਦਦ ਕਰਨ।
ਹਨਾ, ਆਪਦੇ ਮੰਮੀ ਪਾਪਾ ਨੂੰ ਤੰਗ ਨਾ।
ਪੜ੍ਹਾਈ ਦੇ ਨਾਲ ਨਾਲ ਘਰ ਦਾ ਵੀ ਕੰਮ।
ਹਾਂ, ਵੈਰੀ ਗੁੱਡ, ਪੜ੍ਹਾਈ ਵੀ ਜ਼ਰੂਰੀ ਆ ਪੁੱਤ। ਹੈ, ਹੁਸ਼ਿਆਰ ਆ ਪੂਰਾ ਪੜ੍ਹਾਈ 'ਚ?
ਹਾਂਜੀ।
ਕੀ ਬਣਨਾ ਫਿਰ ਵੱਡਾ ਹੋ ਕੇ?
ਬੜਾ ਹੋ ਕੇ ਮੈਂ ਡਾਕਟਰ ਬਣਨਾ।
ਅੱਛਾ, ਡਾਕਟਰ ਬਣਨਾ?
ਡੰਗਰ ਡਾਕਟਰ।
ਡੰਗਰ ਡਾਕਟਰ ਬਣਨਾ, ਫਿਰ ਤਾਂ ਤੂੰ ਵਧੀਆ ਯਾਰ, ਫਿਰ ਤਾਂ ਘਰ ਦਾ ਡਾਕਟਰ ਹੋ ਜਾਊਗਾ। ਤੇ ਆਪਾਂ ਕੀ ਬਣਨਾ ਵੱਡਾ ਹੋ ਕੇ?
ਡਾਕਟਰ।
ਡਾਕਟਰ ਹੀ? ਕਿਹੜਾ, ਡੰਗਰ ਡਾਕਟਰ ਕਿ ਦੂਜਾ?
ਦੂਜਾ।
ਅੱਛਾ, MBBS ਹੈ?
ਹਾਂਜੀ।
ਆਪਾਂ?
ਟੀਚਰ।
ਟੀਚਰ ਬਣਨਾ, ਆਪਣੀ ਸੋਚ ਅਲੱਗ ਆ ਥੋੜੀ ਹੈ। ਤੇ ਫਿਰ ਜਦੋਂ ਤੁਸੀਂ ਟੀਚਰ ਤੇ ਡਾਕਟਰ ਬਣ ਗਏ, ਫਿਰ ਪਸ਼ੂਆਂ ਦਾ ਕੰਮ ਕੀ ਕਰੋਗੇ? ਛੱਡ ਦੋਗੇ ਵਿੱਚ?
ਹਾਂਜੀ।
ਨਹੀਂ, ਉਹ ਵੀ ਕਰੋਗੇ? ਪਸ਼ੂ ਰੱਖਣੇ ਹੀ ਰੱਖਣੇ ਆ।
ਹਾਂਜੀ।
ਦੁੱਧ ਕਿੰਨਾ ਕੁ ਪੀਂਦੇ ਹੁੰਦੇ ਆ?
ਗਲਾਸ ਹੀ ਲੈਣਾ।
ਗਲਾਸ? ਆਪਾਂ?
ਹਾਂ, ਕਈ ਵਾਰ ਪੀਂਦਾ ਹੁੰਦਾ, ਕਈ ਵਾਰ ਨਹੀਂ ਪੀਂਦਾ ਹੁੰਦਾ।
ਇਹ ਕੀ ਗੱਲ, ਤੇਰਾ ਜੀ ਨਹੀਂ ਕਰਦਾ ਦੁੱਧ ਪੀਆ ਕਰ, ਇੰਨਾ ਕੰਮ ਕਰਦੀ ਦੱਸ। ਹੈ, ਆਪਾਂ ਕਿੰਨਾ ਪੀਂਦੇ ਆ?
ਛੋਟਾ ਗਲਾਸ।
ਸਿਹਤ ਵੇਖ ਕੇ ਤੇਰੀ ਯਾਰ, 35 ਮੱਝਾਂ ਹੋਣ, ਸਿਹਤ ਵੇਖ ਕੇ ਤੇਰਾ ਯਾਰ ਕੰਮ ਠੀਕ ਜਿਹਾ ਨਹੀਂ ਲੱਗਦਾ ਹੈਗਾ ਨਾ। ਐਨ ਪੀਆ ਖਾਇਆ ਕਰ ਪੁੱਤ ਯਾਰ। ਹੈਂ, ਚੱਲ ਸਭ ਤੋਂ ਲਾਡਲੀ ਮੱਝ ਕਿਹੜੀ ਤੇਰੀ, ਤੈਨੂੰ ਪਸੰਦ ਆ ਜਮਾ?
ਆਹ ਵਾਲੀ।
ਇਹਦਾ ਕੀ ਨਾਂ ਰੱਖਿਆ ਜੀ?
ਮੋਟੀ ਕੱਟੀ।
ਇਹ ਆ ਜਿਹੜੀ ਆ ਲਾਲ ਜਿਹੇ ਰੱਸੇ ਵਾਲੀ?
ਹਾਂਜੀ। ਹਾਂਜੀ।
ਮੋਟੀ ਕੱਟੀ। ਸਭ ਤੋਂ ਵੱਧ ਮੱਝ ਕਿਹੜੀ ਦੁੱਧ ਦਿੰਦੀ ਹੈ?
ਸਭ ਤੋਂ ਵੱਧ ਮੱਝ ਆਹ ਫੁੱਲੀ।
ਇਹ ਆ ਜਿਹੜੀ ਇਹ ਆ?
ਫੁੱਲੀ ਤੇ ਮੀਣੀ।
ਨਹੀਂ, ਆ ਜਿਹਦੇ ਪੈਰ ਜੇ ਚਿੱਟੇ ਨੇ, ਇਹ ਸਭ ਤੋਂ ਵੱਧ ਕਿੰਨਾ ਦੁੱਧ ਦੇ ਦਿੰਦੀ ਆਈਡੀਆ?
ਚਿੱਟੇ ਨੇ। ਇਹਦੀ 15 ਕਿਲੋ ਦੇ ਦਿੰਦੀ ਹੈ।
ਦੋ ਟਾਈਮਾਂ ਦਾ?
ਹਾਂਜੀ।
Very good. ਕੀ ਰੇਟ ਜਾਂਦਾ ਦੁੱਧ ਤੁਹਾਡੇ ਇੱਥੇ? ਨਹੀਂ ਪਤਾ? ਕੀ ਰੇਟ ਜਾਂਦਾ ਜੀ ਆਪਣੇ?
65 ਰੁਪਏ ਦਿੰਦੇ ਆ ਜੀ।
ਅੱਛਾ, 65 ਰੁਪਏ ਘਰੋਂ ਦਿੰਦੇ ਆ ਕਿ ਮਤਲਬ ਕਿ?
ਘਰਾਂ ਵਾਲਿਆਂ ਨੂੰ, ਜਿਹੜਾ ਘਰੋਂ ਜਾਂਦਾ ਜੀ।
ਨਹੀਂ, ਇੱਥੋਂ ਦੁੱਧ ਜਾਂਦਾ ਕਿਵੇਂ ਆ, ਵੀ ਇੱਥੇ ਆਉਂਦੀ ਹੈ ਕੰਪਨੀ ਲੈਣ ਕੋਈ?
ਨਹੀਂ, ਇੱਥੇ ਵੇਰਕਾ ਚ ਪਾਉਂਦੇ ਆ ਜੀ ਆਪਾਂ।
ਵੇਰਕਾ ਚ ਪਾਉਂਦੇ?
ਹਾਂਜੀ, ਵੇਰਕਾ ਚ ਮੈਂ ਮੀਤ ਪ੍ਰਧਾਨ ਆ ਜੀ।
ਅੱਛਾ, ਠੀਕ ਆ। ਇਹ ਤੁਹਾਨੂੰ ਫਿਰ ਵੱਧ ਨਹੀਂ ਦਿੰਦੇ ਹੋਣਗੇ ਆਮ ਰੇਟ ਨਾਲੋਂ?
ਨਹੀਂ ਜੀ, ਨਹੀਂ।
ਨਹੀਂ, ਆਮ
ਸਾਰਿਆਂ ਨੂੰ ਇੱਕੋ ਹੀ ਰੇਟ ਆ, ਜੋ ਵੀ ਗਾਹਕ ਆ, ਚਾਹੇ ਕੋਈ ਕਿਲੋ ਵਾਲਾ ਚਾਹੇ ਕੋਈ ਕੁਆਂਟਲ ਵਾਲਾ, ਰੇਟ ਇੱਕੋ ਆ। ਜਿਹੜਾ ਜਾਣੀ ਫਾਰਮ ਤੇ ਆ, ਜਿਵੇਂ ਹੁਣ ਮੰਨ ਲਓ ਫਾਰਮ ਨੂੰ ਕੁਛ ਸਲੈਬ ਮਿਲ ਜਾਂਦੀ ਹੁੰਦੀ।
ਉਹ ਸਲੈਬ ਮਿਲ ਜਾਂਦੀ ਹੈ। ਤੇ ਤੁਹਾਡੇ ਕੋਲੇ ਮਤਲਬ ਕਿ ਇਹੋ ਜਿਹਾ ਫਾਰਮ ਹੋਰ ਵੀ ਹੈਗਾ ਪਿੰਡ ਦੇ ਵਿੱਚ ਕਿ ਤੁਹਾਡੇ ਕੋਲ ਹੀ ਇਕੱਲਾ?
ਨਹੀਂ ਜੀ, ਆਪਣੇ ਕੋਲ ਹੀ ਆ, ਜਾਣੀ ਇੱਕ ਵੀਰ ਕੋਲੇ ਹੈਗੇ ਨੇ ਹੋਰ ਇੱਕਣ ਪਸ਼ੂ, ਜਾਣੀ ਜ਼ਿਆਦਾਤਰ ਤਾਂ ਕਿਸੇ ਕੋਲੇ ਦੋ, ਕਿਸੇ ਕੋਲੇ ਚਾਰ ਪੰਜ ਇੱਕਣੇ ਨੇ। ਜ਼ਿਆਦੇ ਪਸ਼ੂ ਤਾਂ ਤਕਰੀਬਨ ਮੈਨੂੰ ਲੱਗਦਾ ਵੀ ਆਪਣੇ ਕੋਲੇ ਨੇ 35 40 ਤਾਂ, ਵੱਧ ਤੋਂ ਵੱਧ 15 20 ਕਾਲੇ ਹੋਣਗੇ ਇੱਕ ਦੋ ਕੁ।
ਚਲੋ ਬਹੁਤ ਵਧੀਆ ਲੱਗਿਆ। ਇੱਕ ਨਾ ਵੀਰ ਦਾ ਕੰਮ ਹੈਗਾ ਜੀ, ਕਿਸੇ ਨੇ ਪਸ਼ੂ ਲੈਣਾ, ਮੱਝ ਲੈਣੀ ਆ, ਇੱਕ ਨੰਬਰ ਦੀਆਂ ਚੋਟੀ ਦੀਆਂ ਮੱਝਾਂ ਨੇ, ਤਾਂ ਨੰਬਰ ਬਾਈ ਜੀ ਕੀ ਤੁਹਾਡਾ?
ਨੰਬਰ 94642 ਜੀ 59968।
94642 59 68।
968 ਜੀ।
ਤਾਂ ਬਾਈ ਜੀ ਜਦੋਂ ਵੀ ਕਿਤੇ ਇੱਧਰ ਆਏ, ਮੰਨਵੀ ਪਿੰਡ ਆ, ਮੰਨਵੀ ਪਿੰਡ ਬਹੁਤ ਮਸ਼ਹੂਰ ਆ ਮਲੇਰਕੋਟਲੇ, ਤਾਂ ਇਸ ਵੀਰ ਨੂੰ ਜਰੂਰ ਮਿਲ ਕੇ ਜਾਇਆ ਜੀ, ਇਹਦੇ ਕੋਲੇ ਆ ਜੀ। ਤੇ ਇਹਨਾਂ ਬੱਚਿਆਂ ਨੂੰ, ਦੋ ਕਿਊਟ ਲਿਟਲ ਬੱਚਿਆਂ ਨੂੰ ਜਰੂਰ ਇਹ ਵੀਡੀਓ ਆਪਦੇ ਬੱਚਿਆਂ ਨੂੰ ਜਰੂਰ ਸ਼ੇਅਰ ਕਰਿਆ ਜੀ, ਕਿਉਂਕਿ ਇਹਨਾਂ ਨੂੰ ਵੇਖ ਕੇ ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ ਜਾਗਣ, ਹਨਾ। ਫੋਨ ਫਾਨ ਕਿੰਨਾ ਵੇਖਦੇ ਨੇ ਤੁਸੀਂ?
ਨਹੀਂ ਦੇਖ।
ਜਮਾਂ ਹੀ ਨਹੀਂ ਦੇਖਦੇ ਫੋਨ? ਜਮਾਂ ਨਹੀਂ ਦੇਖਦੇ?
ਹਾਂਜੀ।
ਪੱਕਾ? ਆਪਾਂ ਆਪਾਂ ਦੇਖਦੇ ਆ।
ਨਹੀਂ ਦੇਖਦਾ।
ਨਾ।
ਜਮਾਂ ਹੀ ਨਹੀਂ ਦੇਖਦੇ ਗੇ? ਸੱਚੀ ਨਹੀਂ ਦੇਖਦੇ ਕਿ ਮਾਰੀ ਜਾਂਦੇ?
ਸਰਬਜੋਤ ਤਾਂ ਮਾੜਾ ਮੋਟਾ ਦੇਖਦੀ ਆ, ਉਹ ਵੀ
ਇਹ ਇੱਕ ਚਲਾਕ ਆ ਕੁੜੀ ਇਹ, ਮੈਨੂੰ ਪਤਾ।
ਸਕੂਲ ਦੇ ਕੰਮ ਨੂੰ ਥੋੜਾ ਜਿਹਾ ਦੇਖਦੇ ਨੇ ਇਹਨਾਂ ਦੇ ਥੋੜਾ ਜਿਹਾ, ਜਾਣੀ ਇਹਨਾਂ ਨੂੰ ਪਤਾ ਵੀ ਸਕੂਲ ਦਾ ਕੰਮ ਆ ਜਿਹੜਾ, ਉਹ ਫੋਨ ਤੇ ਕਈ ਵਾਰੀ ਟੀਚਰ ਭੇਜ ਦਿੰਦੇ ਨੇ, ਫਿਰ ਉੱਥੋਂ ਦੇਖ ਕੇ ਕਰ ਲੈਂਦੇ ਨੇ।
ਹਾਂ, ਸੁਨੇਹਾ ਕੀ ਦੇਣਾ ਚਾਹੋਗੇ ਤੁਸੀਂ?
ਸੁਨੇਹਾ ਇਹੀ ਆ ਜੀ, ਬੱਚਿਆਂ ਨੂੰ ਸਾਥ ਲੈ ਕੇ ਚੱਲੋ, ਬੱਚਿਆਂ ਨੂੰ ਆਪਦੇ ਦੋਸਤ ਵਾਂਗ ਰੱਖੋ, ਕੋਈ ਇਹ ਨਾ ਰੱਖੋ ਵੀ ਬੱਚਾ ਪਰਾਂ ਰਹੇ, ਅਲੱਗ ਰਹੇ ਜਾਂ ਦੋਸਤਾਂ 'ਚ ਰਹੇ। ਦੋਸਤ ਆਪ ਬਣੋ ਬੱਚੇ ਦੇ। ਬੱਚਿਆਂ ਨੂੰ ਜਿੰਨੇ ਜਿਹੜਾ ਵੀ ਕਿੱਤੇ ਨਾਲ ਜੁੜੇ ਹੋਏ ਹੋ, ਖੇਤੀ ਦਾ ਕਰਦੇ ਹੋ, ਕੋਈ ਦੁੱਧ ਦਾ ਕਰਦੇ ਹੋ, ਦੁਕਾਨਦਾਰੀ ਦਾ ਕਰਦੇ ਹੋ, ਉਹ ਕਿੱਤੇ 'ਚ ਬੱਚੇ ਨੂੰ ਨਾਲ ਲੈ ਕੇ ਚੱਲੋ।
ਇਹ ਖੇਤ ਦਾ ਕੰਮ ਕਰਾਉਂਦੇ ਤੁਹਾਡੇ ਨਾਲ?
ਹਾਂਜੀ, ਹੁਣ ਆਲੂ ਬੀਜ ਕੇ ਹਟੇ ਆ ਜੀ। ਹੁਣ ਮੈਂ ਕਹਿੰਦਾ ਜੀ 7 ਤੋਂ 10,000 ਰੁਪਈਆ ਮੰਗਦੇ ਸੀਗੇ ਆਲੂ ਜਿਹੜੀ ਸਾਂਟੀ ਕਰਨ ਵਾਸਤੇ।
ਇਹਨਾਂ ਨੇ ਬਚਾਏ ਆਲੂ? ਅੱਛਾ, ਇਹ ਤਿੰਨੇ ਸੈਣਾ ਲੱਗ ਗਈ ਫਿਰ, ਹੈਂ?
ਤੇ ਇਹਨਾਂ ਨੇ ਜੀ।
ਇਹ 10,000 ਰੁਪਏ ਫਿਰ ਇਹਨਾਂ ਨੂੰ ਦੇ ਦਈਏ ਆਪਾਂ?
ਹਾਂ ਜੀ ਹਾਂ, ਇਹਨਾਂ ਹੁਣ
ਹੈਂ, ਲੈ ਕੇ ਦਵਾਂ ਪਾਪਾ ਤੋਂ 10,000?
ਹਾਂਜੀ।
ਹੈਂ, ਨਹੀਂ ਲੈਣਾ?
ਮੈਂ ਕੁਛ ਕਹਿਣਾ ਚਾਹੁੰਦਾ।
ਅੱਛਾ ਵੀ, ਹਾਂਜੀ ਹਾਂਜੀ, ਬੋਲੋ ਬੋਲੋ।
ਠੀਕ ਹੈ,
ਜਦ ਅਸੀਂ ਕੰਮ ਕਰਦੇ ਹੁੰਦੇ ਹਾਂ, ਪਾਪਾ ਦੀ ਦੇਖ ਰੇਖ 'ਚ ਕਰਦੇ ਹੁੰਦੇ ਹਾਂ।
ਅੱਛਾ, ਵੈਰੀ ਗੁੱਡ। ਤੇ ਜੋ ਆਲੂ ਫਿਰ ਤੁਸੀਂ ਇਕੱਲਿਆਂ ਨੇ ਛਾਂਟ ਲਏ ਸਾਰੇ?
ਹਾਂਜੀ।
ਹੈਂ, ਕਿੰਨਾ ਚਿਰ ਕੰਮ ਕਰਦੇ ਰਹੇ ਫਿਰ?
ਛਾਂਟ ਕੇ ਅਸੀਂ
ਅਸੀਂ ਘੰਟੇ 'ਚ ਨਿਬੇੜਤਾ ਸੀ।
ਘੰਟੇ 'ਚ ਯਾਨੀ ਕਿ 10,000 ਲੇਬਰ ਸੀ, ਤਿੰਨ ਚਾਰ ਜਾਣੇ, ਯਾਨੀ ਕਿ ਸਾਰੀ ਪਰਿਵਾਰ ਗਿਆ ਚਲਾ ਤੇ ਨਿਬੇੜਤਾ ਕੰਮ ਹੈ।
ਅਸੀਂ ਹੋਰ ਆ ਜੀ, ਜਿਵੇਂ ਹੁਣ ਮੰਨ ਲਓ ਪਹਿਲਾਂ ਆਲੂ ਬੋਰੀਆਂ 110 ਬੋਰੀਆਂ ਖੰਡਿਆ ਲਈਆਂ।
ਅੱਛਾ
ਉਹ ਤੋਂ ਬਾਅਦ ਚ ਅਸੀਂ ਵਿੱਚ ਨਾਲ ਲੱਗ ਕੇ, ਨਾਲ ਲੱਗ ਗਿਆ ਮੈਂ ਇਹਨਾਂ ਦੇ ਬੱਚਿਆਂ ਦੇ, ਜਿਹੜੇ ਵਿੱਚੋਂ ਖਰਾਬ ਆਲੂ ਕੱਢ ਲਿਆ।
ਅੱਛਾ ਅੱਛਾ,
ਫਿਰ ਮੈਂ ਸਪਰੇਅ ਮਾਰਤੀ, ਇਹਨਾਂ ਨੇ ਫੇਰ ਮੇਰੇ ਨਾਲ ਲੱਗ ਕੇ ਪਲਟੀ ਦਵਾਤੀ, ਫਿਰ ਅਸੀਂ ਬੋਰੀਆਂ ਭਰ ਲਈਆਂ। ਮੰਨ ਲਓ ਵੀ ਜਿਹੜਾ ਉਹ 10,000 ਦਾ ਕੰਮ ਸੀ, ਅਸੀਂ ਨਾਲ ਬੱਚੇ ਲੱਗ ਕੇ।
ਆਪ ਹੀ ਕਰ ਲਿਆ।
ਬੱਚੇ ਪਤਾ ਕੀ ਹੈ ਜੀ, ਥੱਕਦੇ ਨਹੀਂ ਹੁੰਦੇ। ਜਿਹੜਾ ਵੱਡਾ ਬੰਦਾ ਉਹ ਥੱਕ ਜਾਂਦਾ।
ਥੱਕਦਾ ਉਹ ਥੱਕ ਜਾਂਦਾ।
ਬੱਚਿਆਂ ਨੂੰ ਸ਼ੌਂਕ ਨਾਲ ਕੰਮ ਕਰੇ। ਆਪਾਂ ਵੱਡੇ ਹੋਏ ਨੂੰ ਵਿੱਚ ਲੋਕ ਕੀ ਕਰਦੇ ਨੇ, ਮੰਨ ਲਓ ਵੀ ਜਦੋਂ 15 18 ਸਾਲ ਦਾ ਹੋ ਜਾਂਦਾ, ਪਹਿਲਾਂ ਕਹੀ ਜਾਣਗੇ ਸੁੱਤੇ ਪਏ ਦੇ ਮੂੰਹ ਨੂੰ ਤੜਕੇ ਉੱਠ ਕੇ ਦੁੱਧ ਦਾ ਗਲਾਸ ਲਾਈ ਜਾਣਗੇ। ਜਦੋਂ 15 18 ਸਾਲ ਦਾ ਹੋ ਜਾਂਦਾ, ਫਿਰ ਉਹਨੂੰ ਨੀਂਦ ਪਿਆਰੀ ਹੋ ਜਾਂਦੀ, ਇੱਕ ਉਹਨੂੰ ਮੋਬਾਈਲ ਪਿਆਰਾ ਹੋ ਜਾਂਦਾ। ਫਿਰ ਉਹਨੂੰ ਕਹਿੰਦੇ ਨੇ ਤੂੰ ਕੰਮ ਲੱਗ, ਉਹਦਾ ਪਿਆਰ ਹੋ ਜਾਂਦਾ ਨੀਂਦ ਔਰ ਮੋਬਾਈਲ ਨਾਲ। ਜਦੋਂ ਛੋਟਾ ਬੱਚਾ ਹੁੰਦਾ, ਉਹਨੂੰ ਉਹਦਾ ਪਿਆਰ ਆਪਦੇ ਮਾਂ ਪਿਓ ਨਾਲ ਵੀ ਹੋ ਜਾਂਦਾ, ਉਹਦਾ ਕਿੱਤੇ ਨਾਲ ਵੀ ਪਿਆਰ।
ਕਿੱਤੇ ਨਾਲ ਵੀ
ਹੁਣ ਇਹ ਆਪਣੇ ਬੱਚਿਆਂ ਦਾ ਕਿੱਤੇ ਨਾਲ ਔਰ ਆਪਦੇ ਮਾਂ ਪਿਓ ਨੂੰ ਇਹਨਾਂ ਨੂੰ ਇਹ ਲੱਗਦਾ ਵੀ ਹਾਂਜੀ ਸਾਡੇ।
ਇਹ ਜ਼ਿੰਮੇਵਾਰੀ ਸਮਝਦੇ ਆ। ਇਹਨਾਂ ਨੂੰ ਇਹ ਹੁੰਦਾ ਵੀ ਸਾਡੀ ਜ਼ਿੰਮੇਵਾਰੀ ਸੀ ਕੰਮ ਕਰਨਾ, ਹਨਾ। ਤੇ ਬਾਕੀ ਸ਼ਰਾਰਤੀ ਦਾ ਤਾਂ ਮੈਨੂੰ ਪਤਾ ਲੱਗ ਗਿਆ ਤੁਹਾਡੇ ਚੋਂ ਜਿਹੜਾ ਰੋਂਦਾ ਕਿਹੜਾ ਜ਼ਿਆਦਾ ਸਭ ਤੋਂ?
ਮੈਂ।
ਕਾਹਤੋਂ ਰੋਂਦੀ ਬਈ?
ਭੋਲੀ ਜਾਂਦਾ ਸਾਡੀ।
ਚਲੋ, ਬੱਚੇ ਪਿਆਰੇ ਆ ਬਈ ਤੁਹਾਡੇ। ਤਾਂ thank you so ਮੱਚ, ਠੀਕ ਹੈ, ਬਹੁਤ ਮਿਹਰਬਾਨੀ। ਤਾਂ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ ਇਹਨਾਂ ਬੱਚਿਆਂ ਦੀ ਖਾਤਰ।